ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel ਤੇ ਜੀ। ਅੱਜ ਦੀ ਜੋ ਆਪਾਂ ਤੁਹਾਡੇ ਕੋਲ video ਲੈ ਕੇ ਆਏ ਜੇ, ਪਿਓਰ ਜਰਸੀ ਲੈ ਕੇ ਆਏ ਜੇ, ਬਿਲਕੁਲ ਤਾਜ਼ੀ ਸੂਈ ਜੇ। ਪੂਰੀ ਜਾਣਕਾਰੀ ਇਸ ਵੈੜ ਬਾਰੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ ਇਸ video ਰਾਹੀਂ। ਬਣੇ ਰਹੋ video ਦੇ ਪੂਰੇ ਐਂਡ ਤੱਕ ਜੀ। ਰੇਟ ਵੀ ਦੱਸਾਂਗੇ, ਰੇਟ ਵੀ ਇਸ ਵੈੜ ਦਾ ਬਿਲਕੁਲ ਜਾਇਜ਼ ਹੋਏਗਾ ਜੀ। ਬਿਲਕੁਲ ਤਾਜ਼ੀ ਸੂਈ ਜੇ, ਜੇਰ ਪਾਤੀ ਦੇ ਸਕਦੇ ਜੇ ਤੇ ਪਿਓਰ ਜਰਸੀ ਵੈੜ ਜੇ। ਫੇਸ ਚੈੱਕ ਕਰ ਲਓ ਨੇੜੇ ਤੋਂ ਜੀ, ਬਹੁਤ ਵਧੀਆ ਫੇਸ ਕੁਆਲਿਟੀ ਜੇ, ਬੋਦੀ ਵਾਲੀ ਵੈੜ ਜੇ। ਲਓ ਤੇ ਬਹੁਤ ਹੀ ਵਧੀਆ ਥਣ ਭਾਂਡੇ ਦੀ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਲਓ ਥਣ ਦੇਖ ਸਕਦੇ ਨੇੜੇ ਤੋਂ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਉਸੇ ਤਰ੍ਹਾਂ ਵੈੜ ਮਿਲਦੀ ਜੇ। ਤੇ 13-14 ਕਿੱਲੋ ਦੁੱਧ ਵਾਲੀ ਵੈੜ ਜੇ। ਚੱਡਾ ਵੀ ਚੈੱਕ ਕਰ ਸਕਦੇ ਪਿੱਛੇ ਤੋਂ ਜੀ। ਇੱਕ ਚਵਾਈ ਆਪਾਂ ਇਸ ਵੈੜ ਦੀ ਕਰ ਲਈ ਆ, 3 ਤੋਂ 4 ਲੀਟਰ ਬੋਲਾ ਚੱਡੇ ਦੇ ਵਿੱਚੋਂ ਕੱਢਿਆ ਵਾ। ਲਓ ਬਹੁਤ ਹੀ ਚੰਗੀ ਵੈੜ ਜੇ ਘਰ ਰੱਖਣ ਵਾਸਤੇ, ਦੇਖ ਸਕਦੇ ਬਿਲਕੁਲ ਤਾਜ਼ੀ ਸੂਈ ਜੇ। ਬੱਚਾ ਜੋ ਇਸ ਦੇ ਪਿੱਛੇ ਵੱਛਾ ਜੇ। ਲਓ ਦੇਖ ਸਕਦੇ ਜੀ, ਕੁਆਲਿਟੀ ਬਹੁਤ ਜ਼ਿਆਦੀ ਆ ਵੈੜ ਦੇ ਉੱਪਰ ਤੇ ਪੂਰੀ ਸੰਭੀ ਪਲੀ ਰਾਜੀ ਵੈੜ ਜੇ, ਪੂਰੀ ਸ਼ਾਈਨਿੰਗ ਵਾਲੀ ਦੇਖ ਸਕਦੇ ਜੀ। ਘਰ ਰੱਖਣ ਵਾਸਤੇ ਵੈੜ ਬਹੁਤ ਜ਼ਿਆਦਾ ਵਧੀਆ ਜੀ। ਲਓ ਬਾਕੀ ਜੇਕਰ ਕਿਸੇ ਵੀਰ ਦੀ ਵੈੜ ਪਸੰਦ ਆਉਂਦੀ ਆ, ਤੁਸੀਂ ਇੱਥੇ ਆਣ ਕੇ ਇਸ ਵੈੜ ਦੀ ਚੁਆਈ ਕਰਕੇ ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਤੁਸੀਂ ਫੇਰ ਲੈ ਕੇ ਜਾ ਸਕਦੇ ਜੀ। ਜੇਕਰ ਕਿਸੇ ਵੀਰ ਨੇ ਆਨਲਾਈਨ ਵੀ ਖਰੀਦਣੀ ਆ, ਉਹ ਵੀ ਆਪਣੀ ਥਣਾਂ ਦੀ ਠੰਡੀ ਸੀਲ ਦੀ ਪੂਰੀ ਗਰੰਟੀ ਹੈਗੀ ਜੀ। ਲੋ ਚੱਡਾ ਫਿਰ ਤੋਂ ਦੇਖ ਸਕਦੇ ਜੀ, ਬਹੁਤ ਵਧੀਆ ਥਣ ਭਾਂਡੇ ਦੀ ਵੈੜ ਜੇ। ਲਓ ਤੇ ਬਿਲਕੁਲ ਪੋਲੀ ਚਵਾਈ ਜੇ, ਜਿਹੜਾ ਮਰਜ਼ੀ ਧਾਰ ਕੱਢ ਸਕਦਾ ਇਸ ਵੈੜ ਦੀ। ਲਓ ਸੂਆ ਵੀਰ ਜੀ ਇਹ ਦੂਸਰਾ ਸੂਈ ਜੇ, ਦੇਖ ਸਕਦੇ ਜੀ। ਐਡਰੈਸ ਵੀ ਜੀ ਨੋਟ ਕਰ ਲਓ ਜੀ, ਪਿੰਡ ਜੀ ਆਪਣਾ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀ ਨੋਟ ਕਰ ਲਓ ਜੀ, 9815580262। ਤੁਸੀਂ ਇਸ ਨੰਬਰ 'ਤੇ ਫੋਨ ਕਾਲ ਕਰਕੇ ਤੇ ਆਪਣੇ ਕੋਲੋਂ ਇਹ ਜਾਇਜ਼ ਕੀਮਤ 'ਤੇ ਵੈੜ ਖਰੀਦ ਸਕਦੇ ਜੀ। ਰੇਟ ਦੀ ਜੇਕਰ ਗੱਲ ਕਰੀਏ, ਰੇਟ ਕੋਈ ਇਸ ਵੈੜ ਦਾ 50-55 ਨਹੀਂ ਕਰਨਾ, ਨਾ ਹੀ 45 ਕਰਨਾ ਵਾ। ਇਹ ਸਿਰਫ ਤੁਹਾਨੂੰ 43,000 ਰੁਪਏ ਦੇ ਵਿੱਚ ਵੈੜ ਮਿਲੂਗੀ ਜੀ। 43,000 ਰੁਪਏ ਜਿਹੜਾ ਰੇਟ ਆ ਉਹ ਫਿਕਸ ਰੇਟ ਹੋਏਗਾ ਵੀਰ ਜੀ, ਬਸ ਛੋੜ ਹੀ ਹੋਏਗੀ ਜੀ ਵਿੱਚੋਂ, ਕਿਉਂਕਿ ਵੈੜ ਬਹੁਤ ਜ਼ਿਆਦਾ ਵਧੀਆ ਵਾ। ਦੂਸਰਾ ਸੂਆ ਵੈੜ ਸੂਈ ਜੇ, 13-14 ਕਿਲੋ ਦੁੱਧ ਵਾਲੀ ਵੈੜ ਜੇ, ਪਿਓਰ ਜਰਸੀ ਜੇ। ਲੋ ਚੱਡਾ ਫੇਰ ਤੋਂ ਚੈੱਕ ਕਰ ਸਕਦੇ ਪਿੱਛੇ ਤੋਂ ਜੀ, ਚੱਡਾ ਓਨਾ ਹੀ ਅੱਗੇ ਜੇ ਤੇ ਓਨਾ ਹੀ ਪਿੱਛੇ ਨੂੰ ਜੇ। ਲਓ ਬਹੁਤ ਜ਼ਿਆਦਾ ਸਾਫ ਸੁਥਰੀ ਜੇ ਥਣ ਚੱਡੇ ਦੀ। ਲਓ ਜੀ ਦੇਖ ਸਕਦੇ ਜੀ। ਆਪਣੇ ਕੋਲ ਵੀ ਜੀ ਹਰ ਵਕਤ ਇਸ ਤਰ੍ਹਾਂ ਦੀਆਂ ਸੱਜਰ ਸੂਈਆਂ ਵੈੜਾਂ ਮਿਲਦੀਆਂ ਜੇ ਤੇ ਗੱਭਣਾਂ ਤਿਆਰ ਵੈੜਾਂ ਮਿਲਦੀਆਂ ਜੇ। ਕੋਈ ਵੀਰ ਆਪਣੇ ਨਾਲ ਕਦੇ ਵੀ ਸੰਪਰਕ ਕਰਕੇ ਤੇ ਆਪਣੇ ਕੋਲੋਂ ਚੰਗੀਆਂ ਵੈੜਾਂ ਖਰੀਦ ਸਕਦਾ ਜੀ। ਲਓ ਪੂਰੀ video ਵੇਖਣ ਲਈ ਵੀ ਜੀ ਧੰਨਵਾਦ ਜੀ। ਜੇਕਰ video ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਹੈ ਚੈਨਲ ਤੇ Shera dairy Farm ਤੇ, ਉਹ ਹੋਰ ਇਸ ਤਰ੍ਹਾਂ ਦੀਆਂ video ਦੇਖਣ ਵਾਸਤੇ ਜੇਕਰ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਤੇ ਜੇਕਰ video ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਪਹਿਲਾਂ ਵੀ ਤੁਸੀਂ ਚੈਨਲ ਨੂੰ ਬਹੁਤ ਵਧੀਆ ਸਪੋਰਟ ਕਰ ਰਹੇ ਜੀ, ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਆਪਾਂ ਰੋਜ਼ ਨਵੀਂ ਤੋਂ ਨਵੀਂ video ਤੁਹਾਡੇ ਕੋਲ ਲੈ ਕੇ ਆਉਂਦੇ ਰਹੀਏ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ video ਨਾਲ ਜੀ। ਧੰਨਵਾਦ ਵੀਰ ਜੀ।